ਸਤਿ ਸ਼੍ਰੀ ਅਕਾਲ, PB-32 Nawanshahr ਦੇਖ ਰਹੇ ਹੋ। ਅੱਜ ਵੀ ਬਹੁਤ ਲੋਕ ਕੁੜੀਆਂ ਨੂੰ ਸ਼ਰਾਪ ਮੰਨਦੇ ਨੇ, ਉੱਥੇ ਹੀ ਬੇਟੀਆਂ ਆਪਣੇ ਪਰਿਵਾਰ ਅਤੇ ਦੇਸ਼ ਦਾ ਨਾਮ ਰੌਸ਼ਨ ਕਰਦੀਆਂ ਨੇ। ਅਜਿਹਾ ਹੀ ਸਮਰਾਲਾ ਦੇ ਕੋਲ ਨੇੜਲੇ ਪਿੰਡ ਅੜੈਂਚਾਂ ਦੀ ਇੱਕ ਧੀ ਨੇ ਆਪਣੇ ਪਰਿਵਾਰ ਅਤੇ Punjab police ਦਾ ਨਾਮ ਪੂਰੇ ਦੇਸ਼ ਵਿੱਚ ਨਹੀਂ ਸਗੋਂ ਵਿਦੇਸ਼ਾਂ ਵਿੱਚ ਵੀ ਰੌਸ਼ਨ ਕੀਤਾ ਹੈ। ਸੰਦੀਪ ਕੌਰ ਨਾਮਕ ਲੜਕੀ Canada ਵਿੱਚ ਪੜ੍ਹਨ ਗਈ ਅਤੇ ਉੱਥੇ ਆਪਣੀ ਮਿਹਨਤ ਸਦਕਾ Canada police ਵਿੱਚ ਭਰਤੀ ਹੋ ਗਈ। ਇੰਨਾ ਹੀ ਨਹੀਂ, ਇਸ ਧੀ ਦੇ ਪਿਤਾ ਦਵਿੰਦਰ ਸਿੰਘ ਗਰਚਾ ਜੀ ਸਮਰਾਲਾ police ਸਟੇਸ਼ਨ ਦੇ ਵਿੱਚ ASI ਮੌਜੂਦ ਹਨ ਅਤੇ ਜਦੋਂ ਇਹ ਗੱਲ ਪਿਤਾ ਨੂੰ ਪਤਾ ਚੱਲਦੀ ਹੈ ਕਿ ਉਸ ਦੀ ਬੇਟੀ Canada police ਵਿੱਚ ਭਰਤੀ ਹੋ ਗਈ ਹੈ, ਤਾਂ ਉਸ ਨੂੰ ਆਪਣੀ ਬੇਟੀ ਤੇ ਮਾਣ ਮਹਿਸੂਸ ਹੁੰਦਾ ਹੈ, ਕਿਉਂਕਿ ਪਿਤਾ ਨੂੰ ਪਤਾ ਨਹੀਂ ਸੀ ਕਿ ਉਸ ਦੀ ਬੇਟੀ police ਵਿੱਚ ਭਰਤੀ ਹੋਣ ਲਈ ਮਿਹਨਤ ਕਰ ਰਹੀ ਹੈ। ਬੇਟੀ ਨੇ ਆਪਣੇ ਪਿਤਾ ਨੂੰ ਇਹ ਸਰਪ੍ਰਾਈਜ਼ ਦਿੱਤਾ ਹੈ ਅਤੇ ਪੂਰੇ ਪਰਿਵਾਰ ਨੂੰ ਅਚੰਭ ਕਰ ਦਿੱਤਾ ਹੈ। ਅੱਜ ਸਮਰਾਲਾ police ਸਟੇਸ਼ਨ ਦੇ ਵਿੱਚ ASI Davinder Singh Garcha ਜੀ ਦਾ ਸਮਰਾਲਾ police ਸਟੇਸ਼ਨ ਦੇ DSP Tarlochan Singh ਅਤੇ ਸਮੂਹ ਸਟਾਫ ਵੱਲੋਂ ਸਨਮਾਨ ਕੀਤਾ ਗਿਆ। ਦਿਖਾਉਂਦੇ ਹਾਂ ਤੁਹਾਨੂੰ ਮੌਕੇ ਤੇ ਹੋਈ ਪੂਰੀ ਗੱਲਬਾਤ।
ਮੇਰਾ ਨਾਮ ASI Davinder Singh ਆ ਜੀ, ਥਾਣਾ ਸਮਰਾਲਾ ਮੈਂ ਪੋਸਟਿੰਗ ਆ, ਪਿੰਡ ਮੇਰਾ ਅੜੈਚਾ। ਮੇਰੀ ਬੇਟੀ ਸਟੱਡੀ ਬੇਸ ਤੇ ਸੰਦੀਪ ਕੌਰ ਬਾਹਰ Canada ਗਈ ਸੀ। ਮੇਰੇ ਤਿੰਨੋਂ ਬੱਚੇ Canada ਵਿੱਚ ਸੈਟਲ ਨੇ। ਛੋਟੀ ਬੇਟੀ ਆ ਮੇਰੀ, ਜਿਹਨੇ police ਦੇ ਵਿੱਚ ਜੁਆਇਨ ਕੀਤਾ। ਪਹਿਲਾਂ ਉਹਨੇ ਆਪਣੀ ਸਟੱਡੀ ਪੂਰੀ ਕੀਤੀ। ਸਟੱਡੀ ਪੂਰੀ ਕਰਨ ਤੋਂ ਬਾਅਦ ਫਿਰ ਉਹਨੇ PR ਤੋਂ ਬਾਅਦ police ਮਹਿਕਮਾ ਜੁਆਇਨ ਕੀਤਾ। ਫਿਰ 6 ਮਹੀਨੇ ਦੀ ਟ੍ਰੇਨਿੰਗ ਕੀਤੀ। 6 ਮਹੀਨੇ ਟ੍ਰੇਨਿੰਗ ਤੋਂ ਬਾਅਦ ਜਦ ਉਹਦੀ ਪਾਸ ਆਊਟ ਪਰੇਡ ਸੀ, ਮੈਨੂੰ ਸਪੈਸ਼ਲ ਇਨਵਾਈਟ ਕੀਤਾ ਗਿਆ। ਮੈਨੂੰ ਉਦੋਂ ਬਹੁਤ ਮਾਣ ਮਹਿਸੂਸ ਹੋਇਆ ਜਦੋਂ ਮੈਂ ਵਰਦੀ ਪਾ ਕੇ ਉੱਥੇ ਗਿਆ ਤੇ ਵਰਦੀ ਪਾ ਕੇ ਮੇਰੀ ਬੇਟੀ Canada police ਦੀ ਤੇ Punjab police ਦੀ ਵਰਦੀ ਦੇ ਵਿੱਚ ਅਸੀਂ ਇਕੱਠਿਆਂ ਪਰੇਡ ਕੀਤੀ ਤੇ ਇਕੱਠਿਆਂ ਮਾਣ ਮਹਿਸੂਸ ਹੋਇਆ ਜਦੋਂ ਮੈਂ ਸਲੂਟ ਮਾਰਿਆ ਤੇ ਮੈਨੂੰ Canada police ਨੇ ਸਲੂਟ ਮਾਰਿਆ ਤੇ ਉਹਦਾ ਜੁਆਇਨਿੰਗ ਲੈਟਰ ਲੈ ਕੇ ਮੈਂ ਉਸ ਨੂੰ 12 ਤਰੀਕ ਨੂੰ Canada ਥਾਣੇ ਜੁਆਇਨ ਕਰਾ ਕੇ ਆਇਆ ਜੀ।
ਕਿਹੜੇ ਸਾਲ ਚ ਕੁੜੀ ਗਈ ਸੀ ਬਾਹਰ?
ਮੇਰੀ ਬੇਟੀ 2017 ਵਿੱਚ ਗਈ ਸੀ ਸਟੱਡੀ ਬੇਸ ਤੇ ਬਾਹਰ।
ਦੇਖਿਆ ਜਾਵੇ ਅੱਜ ਕੱਲ੍ਹ ਕੁੜੀਆਂ ਤੇ ਮੁੰਡਿਆਂ ਵਿੱਚ ਬੜਾ ਫਰਕ ਰੱਖਿਆ ਜਾਂਦਾ, ਤੇ ਤੁਸੀਂ ਕਿਵੇਂ ਦੇਖਦੇ ਹੋ ਕੁੜੀ ਨੇ ਤੁਹਾਡੀ ਨੇ ਇੰਨਾ ਤਰੱਕੀ ਕੀਤੀ ਹੈ?
ਚਲੋ ਬੇਟੀਆਂ ਔਰ ਬੇਟੇ 'ਚ ਫਰਕ ਨਹੀਂ ਚਾਹੀਦਾ। ਜੇ ਮੈਂ ਗੱਲ ਕਰਾਂ ਵੀ ਜਿਵੇਂ ਰਾਣੀ ਝਾਂਸੀ ਦੀ ਹੋ ਗਈ ਜੀ, ਕਲਪਨਾ ਚਾਵਲਾ ਹੋ ਗਏ, ਈਵਨ ਇੱਥੋਂ ਤੱਕ ਜੀ ਸਾਡੇ ਮੈਡਮ ਨੇ SSP ਸਾਹਿਬ ਮੈਡਮ ਨਵਨੀਤ ਕੌਂਡਲ ਜੀ ਸਾਡੇ SSP ਲੱਗੇ ਨੇ IPS। ਯਾਨੀ ਮੈਂ ਮਾਣ ਮਹਿਸੂਸ ਵਾਲੀ ਗੱਲ ਆ ਜੀ, ਕਿਉਂਕਿ ਮੈਂ ਕਹਿੰਦਾ ਬੇਟੇ ਔਰ ਬੇਟੀ 'ਚ ਫਰਕ ਨਹੀਂ, ਬੇਟੇ ਨੂੰ ਪੜ੍ਹਾਓ ਵੱਧ ਤੋਂ ਵੱਧ।
ਜਦੋਂ ਉਰੇ ਪੜ੍ਹਦੀ ਹੁੰਦੀ ਸੀਗੀ ਉਦੋਂ ਕਹਿੰਦੀ ਸੀ ਵੀ ਮੈਂ ਪਾਪਾ ਉੱਥੇ ਜਾ ਕੇ ਇਸ ਤਰ੍ਹਾਂ ਜੁਆਇਨਿੰਗ ਕਰਨੀ ਹੈ ਜਾਂ ਮੈਂ Punjab police ਜਾਂ ਕੈਨੇਡੀਅਨ police ਭਰਤੀ ਹੋਣਾ?
ਨਹੀਂ ਜੀ, ਇਹ ਤਾਂ ਸਰਪ੍ਰਾਈਜ਼ ਦਿੱਤਾ ਉਹਨੇ, ਕਿਉਂਕਿ ਇੱਧਰ ਉਹਦੀ ਪੜ੍ਹਾਈ ਸੀਗੀ ਉਹਦੀ ਫੂਡ ਐਂਡ ਪ੍ਰੋਸੈਸਿੰਗ ਦੀ ਸੀਗੀ। BTech ਉਹਨੇ ਫੂਡ ਐਂਡ ਪ੍ਰੋਸੈਸਿੰਗ ਕੀਤੀ ਆ ਫਤਿਹਗੜ੍ਹ ਸਾਹਿਬ ਤੋਂ ਜੀ। ਉਸ ਤੋਂ ਬਾਅਦ MTech ਕੀਤੀ ਨੇ ਉੱਧਰ ਜਾ ਕੇ Canada 'ਚ। ਉਸ ਤੋਂ ਬਾਅਦ ਥੋੜ੍ਹਾ ਜਿਹਾ ਵਰਕ ਕੰਮ ਕੀਤਾ ਜਾਂ PR ਤੋਂ ਬਾਅਦ ਫਿਰ ਉਹਨੇ police ਮਹਿਕਮਾ ਜੁਆਇਨ ਕੀਤਾ।
ਤੁਹਾਡੇ ਤਿੰਨ ਬੱਚੇ ਨੇ, ਤਿੰਨੋਂ ਬਾਹਰ ਨੇ?
ਹਾਂਜੀ, ਮੇਰੀ ਵੱਡੀ ਬੇਟੀ ਵੀ ਉੱਧਰ ਆ ਜੀ ਤੇ ਮੇਰਾ ਛੋਟਾ ਬੇਟਾ ਤੋਂ ਸੰਦੀਪ ਤੋਂ, ਉਹ ਵੀ Canada ਵਿੱਚ ਹੈ।
ਤੇ ਅੱਜ ਤੁਹਾਡਾ ਥਾਣੇ ਵਿੱਚ ਸਨਮਾਨ ਕੀਤਾ ਗਿਆ, ਕਿਸ ਤਰ੍ਹਾਂ ਕਹਿਣਾ ਚਾਹੁੰਦੇ ਹੋ?
ਜਿਸ ਤਰ੍ਹਾਂ ਮੈਨੂੰ Canada ਦੇ ਵਿੱਚ ਮਹਿਸੂਸ ਮਾਣ ਸਨਮਾਨ ਮਿਲਿਆ ਜੀ, ਉਸ ਤਰ੍ਹਾਂ ਮੇਰੇ ਥਾਣੇ ਦੇ ਵਿੱਚ ਸਰ ਸਾਡੇ DSP ਸਾਹਿਬ ਸਰਦਾਰ ਤਰਲੋਚਨ ਸਿੰਘ, ਮੇਰੇ SHO ਸਾਹਿਬ ਸਰਦਾਰ ਰਾਓ ਵਰਿੰਦਰ ਸਿੰਘ ਜੀ, ਸਾਡਾ ਸਮੂਹ ਸਟਾਫ ਜੀ, ਤੇ ਮੈਂ ਜਾਣੀ ਪਲ ਭੁੱਲ ਨਹੀਂ ਸਕਦਾ ਜ਼ਿੰਦਗੀ ਦੇ ਵਿੱਚ ਜੋ ਅੱਜ ਮੈਨੂੰ ਮਾਣ ਮਹਿਸੂਸ।
ਜਿਹੜੇ ਲੋਕ ਕੁੜੀਆਂ ਵਿੱਚ ਫਰਕ ਰੱਖਦੇ ਨੇ, ਕੀ ਕਹਿਣਾ ਚਾਹੁੰਦੇ ਹੋ ਮਾਪਿਆਂ ਨੂੰ?
ਮੈਂ ਤਾਂ ਇਹੀ ਆਖਾਂਗਾ ਜੀ ਵੀ ਕਿਸੇ ਨੂੰ ਆਪਣੇ ਮਾਂ-ਬਾਪ ਨੂੰ ਬੇਟੇ ਔਰ ਬੇਟੀ ਵਿੱਚ ਫਰਕ ਨਹੀਂ ਰੱਖਣਾ ਚਾਹੀਦਾ। ਈਵਨ ਬੇਟਿਆਂ ਦੇ ਬਰਾਬਰ ਹੀ ਬੇਟੀਆਂ ਰੱਖੋ, ਕਿਉਂਕਿ ਬੇਟੀਆਂ ਅੱਜ ਕੱਲ੍ਹ ਬਹੁਤ ਅੱਗੇ ਜਾ ਰਹੀਆਂ, ਉੱਚੇ ਉੱਚੇ ਅਹੁਦੇ ਤੇ ਜਾ ਰਹੀਆਂ ਨੇ।
ਤੇ ਕਦੋਂ ਆ ਰਹੀ ਹੈ ਗੁੜੀਆ ਆਪਣੇ ਇੰਡੀਆ?
ਬੇਟੀ ਦਾ ਮੈਂ ਰੱਖਿਆ ਮੈਰਿਜ ਸ਼ਾਇਦ ਸਤੰਬਰ ਦੇ ਵਿੱਚ ਆ ਗਈ।
ਇਹ ਸਾਡੇ ਥਾਣੇਦਾਰ ਸਾਹਿਬ ਨੇ ਸਰ ਦਵਿੰਦਰ ਸਿੰਘ ਗਰਚਾ ਜੀ, ਸਮਰਾਲੇ ਥਾਣੇ ਪੋਸਟਿੰਗ ਹੈ। ਇਹਨਾਂ ਦੀ ਬੇਟੀ ਹੈ ਸੰਦੀਪ ਕੌਰ, ਸਾਡੀ ਆਪਣੀ ਬੇਟੀ ਹੈ, ਸਾਡੇ ਆਪਣੇ ਪਰਿਵਾਰ ਨੇ। ਸਾਡੇ ਲਈ ਬਹੁਤ ਹੀ ਮਾਣ ਵਾਲੀ ਗੱਲ ਹੈ ਜਿਹੜਾ ਇਹ ਬੱਚੀ ਨੇ Canada police ਦੇ ਵਿੱਚ ਭਰਤੀ ਹੋ ਗਿਆ, ਆਪਣੇ ਫਾਦਰ ਦਾ, ਸਾਡੇ police ਪਰਿਵਾਰ ਦਾ ਜਿਹੜਾ ਨਾਮ ਉੱਚਾ ਕੀਤਾ ਹੈ। ਇਸ ਤੋਂ ਬਿਨਾਂ ਮੈਂ ਇਹ ਵੀ ਗੱਲ ਦੱਸਣੀ ਚਾਹੁੰਦਾ, ਇਹ ਬੇਟੀ ਨੇ ਉੱਥੇ ਆਲ ਓਵਰ ਥਰਡ ਪੋਜੀਸ਼ਨ ਲਈ ਹੈ। ਅੰਟਾਰੀਓ police ਦੇ ਵਿੱਚ ਜਿਹੜੀ ਹੈ ਇਹ ਭਰਤੀ ਹੋਈ ਹੈ ਬੱਚੀ। ਤੇ ਉਦੋਂ ਬਹੁਤ ਹੀ ਜਿਹੜੀ ਰੋਮਾਂਚਕ ਗੱਲ ਸੀ ਜਦੋਂ ਸਾਡੇ ਥਾਣੇਦਾਰ ਸਾਹਿਬ ਛੁੱਟੀ ਲੈ ਕੇ ਗਏ ਸੀ ਉਹਦੀ ਪਾਸਪੋਰਟ ਪਰੇਡ 'ਤੇ, ਜਦੋਂ ਇਹਨਾਂ ਨੇ ਯੂਨੀਫਾਰਮ ਉੱਥੇ ਕਮਿਸ਼ਨਰ ਸਾਹਿਬ ਨੂੰ ਮਿਲੇ, ਸਲੂਟ ਮਾਰਿਆ ਤੇ ਇਹਨਾਂ ਦੀ ਬੇਟੀ ਇਹਨਾਂ ਨੂੰ ਦੇ ਗਲ ਲੱਗ ਕੇ ਮਿਲੀ ਆ। ਇਹ ਤੋਂ ਵੱਡੀ ਮਾਣ ਵਾਲੀ ਗੱਲ ਕੋਈ ਨਹੀਂ ਸਾਡੇ police ਪਰਿਵਾਰ ਦੀ।
ਪਹਿਲਾਂ ਕਦੇ ਦੇਖਿਆ ਹੈਗਾ ਕਿ ਕਿਤੇ ਹੋਇਆ ਕੋਈ ਵਰਦੀ ਪਾ ਕੇ ਗਿਆ ਹੋਵੇ?
ਨਹੀਂ, ਪਹਿਲਾਂ ਨਹੀਂ, ਇਹ ਫਸਟ ਆਇਆ ਵੀ ਸਾਡੇ ਬੱਚੇ ਦਾ, ਸਾਡੇ police ਪਰਿਵਾਰਾਂ ਦੇ ਪਹਿਲਾਂ ਵੀ ਮੁੰਡੇ ਦਾ ਭਰਤੀ ਹੋ ਰਹੇ ਆ, ਜਿਹੜੀ ਬੇਟੀ ਆ ਸਾਡੀ ਬੱਚੀ ਸਾਡੇ police ਪਰਿਵਾਰ ਦੀ ਪਹਿਲੀ ਹੀ ਸਾਡੀ ਭਰਤੀ ਹੋਈ ਆ, ਸਾਡੇ ਲਈ ਬੜੀ ਮਾਣ ਵਾਲੀ ਗੱਲ।
ਸਰ, ਕਿਵੇਂ ਦੇਖਦੇ ਹੋ, ਕਈ ਜਗ੍ਹਾ ਹਾਲੇ ਵੀ ਵਿਤਕਰਾ ਕੀਤਾ ਜਾਂਦਾ ਧੀਆਂ ਨਾਲ ਤੇ ਬੱਚੇ ਧੀਆਂ ਤੇ ਮੁੰਡਿਆਂ ਨਾਲ ਦੇਖਦੇ ਨੇ ਤਾਂ ਧੀਆਂ ਨਾਲ ਵਿਤਕਰਾ ਕੀਤਾ ਜਾਂਦਾ, ਉੱਥੇ ਇਹਨੇ ਆਪਣੀ ਧੀ ਨੇ ਜਿਹੜੀ ਉਹ Canada ਵਿੱਚ ਨਾਮ ਰੋਸ਼ਨ।
ਇਹ ਨਾ ਜੀ ਪਹਿਲੇ ਮੈਂ ਤੇ ਕਹਿੰਦਾ ਨੈਗੇਟਿਵ ਸੋਚ ਹੈ। ਅੱਜ ਦੇ ਯੁੱਗ ਦੇ ਵਿੱਚ ਜਿੰਨਾ ਬੱਚੀਆਂ ਤੁਸੀਂ ਮੈਰਿਟ ਲਿਸਟ ਦੇਖ ਲਓ, ਸਕੂਲਾਂ ਕਾਲਜਾਂ ਦੀ ਦੇਖ ਲਓ, ਨੌਕਰੀ ਵਾਲੇ ਪਾਸੇ ਦੇਖ ਲਓ, ਜਿਹੜੇ ਕੰਪੀਟੀਸ਼ਨ ਜਿਹੜੇ UPSC ਦੇ, PPSC ਦੇ, ਬੱਚੀਆਂ ਜਿਹੜੀਆਂ ਮੁੰਡਿਆਂ ਨਾਲੋਂ ਅੱਗੇ ਹੀ ਰਹਿੰਦੀਆਂ। ਇਹ ਕੋਈ ਵਿਤਕਰਾ ਨਹੀਂ ਸਾਨੂੰ ਕਰਨਾ ਚਾਹੀਦਾ, ਸਗੋਂ ਬੱਚਿਆਂ ਨੂੰ ਜ਼ਿਆਦਾ ਤਰਜੀਹ ਦੇਣੀ ਚਾਹੀਦੀ ਹੈ।
ਮੇਰਾ ਨਾਂ ਪਰਮਜੀਤ ਕੌਰ ਹੈ, ਮੇਰੀ ਬੇਟੀ ਦਾ ਨਾਂ ਸੰਦੀਪ ਕੌਰ। ਉਹ 2017 ਸਟੱਡੀ ਬੇਸ 'ਤੇ Canada ਗਏ। ਉੱਥੇ ਉਹਨਾਂ ਨੇ ਜਾ ਕੇ ਆਪਣੀ ਪੜ੍ਹਾਈ ਪੂਰੀ ਕਰੀ। ਫਿਰ ਉਹਨਾਂ ਨੇ OPP police ਦੀ ਟ੍ਰੇਨਿੰਗ ਲਈ। 6 ਮਹੀਨੇ ਟ੍ਰੇਨਿੰਗ ਲੈਣ ਤੋਂ ਮਗਰੋਂ ਉਹਨਾਂ ਨੇ ਆਪਣਾ ਸਾਰਾ ਕੰਪਲੀਟ ਜਿਵੇਂ ਸੀਗਾ ਉੱਥੇ ਉਹ ਕਰਿਆ। ਫਿਰ ਉਹਨਾਂ ਨੇ ਜਦੋਂ ਉਹਨਾਂ ਨੂੰ ਮਿਲਣਾ ਸੀ, ਜਾਣੀ ਰੈਂਕ ਮਤਲਬ ਡਿਊਟੀ ਜੁਆਇਨ ਕਰਨੀ ਸੀ, ਉਹਨਾਂ ਨੇ ਆਪਣੇ ਪਾਪਾ ਨੂੰ ਇੱਧਰੋਂ ਬੁਲਾਇਆ। ਸਾਨੂੰ ਬਹੁਤ ਮਾਣ ਦੀ ਗੱਲ ਹੈ, ਮੇਰੀ ਬੇਟੀ ਉੱਥੇ OP police 'ਚ ਭਰਤੀ ਹੋਈ ਅਤੇ ਮੇਰੇ ਪਤੀ ਜੋ ਇੱਥੇ Punjab police ਸੀ। ਉੱਥੇ ਜਾ ਕੇ ਦੋਹਾਂ ਜਣਿਆਂ ਨੇ ਇਕੱਠਿਆਂ ਨੇ ਪਰੇਡ ਵੀ ਕਰੀ। ਸਾਨੂੰ ਬਹੁਤ ਮਾਣ ਹੋਇਆ ਮੇਰੀ ਬੱਚੀ 'ਤੇ। ਮੇਰੇ ਇਹੀ ਅਰਦਾਸ ਆ, ਸਭ ਦੇ ਬੱਚੇ ਹੀ ਇੱਕ ਤਰ੍ਹਾਂ ਸਫਲ ਹੋਣ। ਸਾਨੂੰ ਸਭ ਨੂੰ ਆਪਣੇ ਪੰਜਾਬੀਆਂ ਨੂੰ ਬੱਚਿਆਂ 'ਤੇ ਮਾਣ ਹੋਣਾ ਚਾਹੀਦਾ ਜੀ।
ਤੁਹਾਡੇ ਪਤੀ ਵੱਲੋਂ ਜਿਹੜੀ ਵਰਦੀ ਪਾ ਕੇ, Punjab police ਦੀ ਵਰਦੀ ਪਾ ਕੇ ਉੱਥੇ ਗਏ ਨੇ ਤੇ ਬੇਟੀ ਨੇ ਜਿਹੜੀ ਉੱਥੇ ਵੀ police ਦੀ ਵਰਦੀ ਪਾਈ ਹੋਈ ਸੀ।
ਹਾਂਜੀ।
ਕਿਵੇਂ ਉਹ ਜਿਹੜੇ ਪਲ ਨੇ ਤੁਸੀਂ ਦੇਖੇ ਹੋਣੇ ਆ?
ਉਹ ਪਲ ਜੀ ਮੈਂ ਤੈਨੂੰ ਬਿਆਨ ਨਹੀਂ ਕਰ ਸਕਦੀ। ਉਸ ਸਮੇਂ ਅਸੀਂ ਇੰਨੇ ਇਮੋਸ਼ਨਲ ਹੋ ਗਏ, ਸਾਡੇ ਸਾਰਿਆਂ ਦੇ ਅੱਖਾਂ 'ਚ, ਮੇਰੀ ਬੇਟੀ ਦੇ ਵੀ, ਅਸੀਂ ਮਤਲਬ ਵੀ ਪਲ ਇੰਨਾ ਜਵਾਨ ਕਰਿਆ, ਬਹੁਤ ਮਾਣ ਨਾਲ ਸੀ ਆਪਣੀ ਬੇਟੀ ਦੇ। ਇੱਕ ਟਾਈਮ ਸਾਡੇ ਉਸ ਟਾਈਮ ਅੱਖਾਂ 'ਚ ਹੰਝੂ ਸੀਗੇ, ਇੰਨਾ ਸਾਨੂੰ ਮਾਣ ਸੀ ਆਪਣੀ ਬੇਟੀ ਦੇ ਉਸ ਟਾਈਮ ਉੱਥੇ।
ਹੁਣ ਵੀ ਤੁਸੀਂ ਯਾਦ ਕਰਕੇ ਭਾਵੁਕ ਹੋ ਰਹੇ ਹੋ?
ਹਾਂਜੀ, ਭਾਵੁਕ ਹੋ ਰਹੀ ਹਾਂ ਜੀ। ਮਤਲਬ ਵੀ ਬਹੁਤ ਮਾਣ ਆ। ਜਿਵੇਂ ਹੁਣ ਕਹਿੰਦੇ ਬੱਚਿਆਂ ਨੂੰ ਪੜ੍ਹਾਉਣਾ ਹੀ ਚਾਹੀਦਾ, ਵੀ ਮੈਂ ਕਹਿੰਦੀ ਪੜ੍ਹਾਉਣਾ ਚਾਹੀਦਾ, ਬਾਹਰ ਵੀ ਭੇਜਣਾ ਚਾਹੀਦਾ ਬੱਚੇ ਨੂੰ, ਉਹ ਆਪਣਾ ਪੈਰਾਂ ਤੇ ਖੜੇ ਹੋਣਾ ਚਾਹੀਦਾ, ਮਾਂ ਪਿਓ ਨੂੰ ਕਰਨਾ ਚਾਹੀਦਾ ਹੈ ਪੂਰਾ ਜੀ।
ਜਿਵੇਂ ਕਿ ਸਮਾਜ ਵਿੱਚ ਕੁੜੀਆਂ ਮੁੰਡਿਆਂ 'ਚ ਫਰਕ ਰੱਖਿਆ ਜਾਂਦਾ, ਤੁਹਾਡੀ ਕੁੜੀ ਦੀ ਐਡੀ ਬੜੀ
ਹਾਂਜੀ। ਹਾਂਜੀ, ਅਸੀਂ ਕੋਈ ਫਰਕ ਨਹੀਂ ਰੱਖਿਆ ਵੀਰ ਜੀ, ਉਰੇ ਵੀ ਨਹੀਂ ਅਸੀਂ ਰੱਖਿਆ। ਅਸੀਂ ਬਾਹਰ ਵੀ ਆਪਣੇ ਬੱਚਿਆਂ ਨੂੰ ਵੀ ਜਿਵੇਂ ਤੁਸੀਂ ਆਪਣਾ ਕਰਨਾ, ਪੜ੍ਹਾਈ ਕਰਨੀ, ਕੁਛ ਕਰੋ, ਉੱਦਾਂ ਹੀ ਮੇਰੇ ਹਸਬੈਂਡ ਨੇ ਉਹਨਾਂ ਦੀ ਬਹੁਤ ਉਹ ਕੇਅਰ ਕਰੀ ਹੈ ਬੱਚਿਆਂ ਦੀ। ਪਰ ਅੱਜ ਸਾਡੀ ਇਹੀ ਸੋਚ ਹੈ ਜੀ, ਅੱਜ ਕੱਲ੍ਹ ਬੱਚਿਆਂ 'ਚ ਕੋਈ ਫਰਕ ਨਹੀਂ ਰੱਖਣਾ ਚਾਹੀਦਾ, ਬੇਟਾ ਹੋਇਆ ਬੇਟੀ ਹੋਈ, ਪਰ ਬੇਟੀਆਂ ਤੇ ਅੱਜ ਕੱਲ੍ਹ ਬਹੁਤ ਮਾਣ ਆ। ਸਾਡੀ ਬੱਚੀ ਨੇ ਸਾਨੂੰ ਬਾਹਰ ਜਾ ਕੇ ਮੇਰੇ ਹਸਬੈਂਡ ਤੇ ਮੈਨੂੰ, ਸਾਨੂੰ ਉਹਨਾਂ ਨੇ ਇੰਨਾ ਮਾਣ ਬਖਸ਼ਿਆ ਜੀ। ਬਸ ਇਹੀ ਮੇਰੀ ਕਹਿਣਾ ਵੀ ਕੋਈ ਫਰਕ ਨਹੀਂ ਰੱਖਣਾ ਚਾਹੀਦਾ ਬੱਚਿਆਂ 'ਚ, ਬੇਟਿਆਂ ਔਰ ਬੇਟੇ 'ਚ ਕੋਈ ਫਰਕ ਨਹੀਂ ਹੈਗਾ ਜੀ। ਬੇਟੀਆਂ ਬੇਟਿਆਂ ਨਾਲੋਂ ਵੱਧ ਰੋਸ਼ਨ ਕਰਦੇ ਨੇ। ਮਾਣ।